ਮਹਿਲ ਜੰਡਿਆਲਾ ਦੇ ਦਰਸ਼ਨ ਕਰਾ ਚੁੱਕੇ ਹਾਂ ਜੀ, ਜਿੱਥੋਂ ਮਾਤਾ ਦੇਸਾ ਜੀ ਦੇ ਸੁਪੁੱਤਰ ਬਾਬਾ ਵਡਭਾਗ ਸਿੰਘ ਜੀ ਨੇ ਕੰਧ ਭਜਾਈ ਸੀਗੀ ਅਤੇ ਗੁਰਦੁਆਰਾ ਡੇਰਾ ਸਾਹਿਬ ਆ ਕੇ ਰੁਕੀ ਸੀਗੀ ਜੀ। ਤੁਸੀਂ ਦੱਸ ਸਾਧ ਸੰਗਤ ਜੀ, ਇਹ ਹੈ ਜੀ ਬਾਬਾ ਵਡਭਾਗ ਸਿੰਘ ਜੀ, ਉਸ ਸਮੇਂ ਦਾ ਦ੍ਰਿਸ਼ ਦਿਖਾਇਆ ਗਿਆ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਬਾ ਵਡਭਾਗ ਸਿੰਘ ਜੀ ਉਸ ਸਮੇਂ ਜੋ ਕੰਧ ਨੂੰ ਭਜਾ ਕੇ ਲਿਆਏ ਸਨ, ਅੱਜ ਵੀ ਉਹ ਕੰਧ ਉਸੇ ਤਰ੍ਹਾਂ ਹੀ ਮੌਜੂਦ ਹੈ। ਤੁਹਾਨੂੰ ਕੰਧ ਦੇ ਦਰਸ਼ਨ ਕਰਵਾਉਂਦੇ ਆ ਜੀ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ ਧੰਨ ਧੰਨ ਬਾਬਾ ਲੰਗਰ ਭਗਤ ਸਾਹਿਬ ਜੀ ਗੁਰਦੁਆਰਾ ਸਾਹਿਬ ਦੇ। ਸਾਧ ਸੰਗਤ ਜੀ, ਇੱਥੋਂ ਚੱਲ ਕੇ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਲੰਗਰ ਦੀ ਸੇਵਾ ਕਰਦੇ ਸਨ ਅਤੇ ਇੱਕ ਦਿਨ ਬਾਬਾ ਲੰਗਰ ਭਗਤ ਜੀ ਨੂੰ ਦੇਰ ਹੋ ਜਾਂਦੀ ਹੈ ਅਤੇ ਬਾਬਾ ਗੁਰਬਖਸ਼ ਸਿੰਘ ਜੀ ਉਹਨਾਂ ਨੂੰ ਪੁੱਛਣ ਲੱਗਦੇ ਨੇ, ਲੇਟ ਕਿਉਂ ਆਏ ਹੋ? ਬਾਬਾ ਲੰਗਰ ਭਗਤ ਜੀ ਨੇ ਕਿਹਾ, ਬਾਬਾ ਜੀ ਸੱਪਾਂ ਦੇ ਡਰ ਕਾਰਨ ਵਲ ਕੇ ਆਉਣਾ ਪਿਆ। ਤਾਂ ਤਾਂ ਬਾਬਾ ਗੁਰਬਖਸ਼ ਸਿੰਘ ਜੀ ਨੇ ਵਰ ਦਿੱਤਾ ਕਿ ਤੁਹਾਡੀ ਜੂਹ ਦੇ ਸੱਪ ਮੱਛੀਆਂ ਸਮਾਨ ਰਹਿਣਗੇ। ਇੱਕ ਦਿਨ ਬਾਬਾ ਜੀ ਫੇਰ ਲੋ- ਲੇਟ ਹੋ ਜਾਂਦੇ ਹਨ ਅਤੇ ਬਾਬਾ ਗੁਰਬਖਸ਼ ਸਿੰਘ ਜੀ ਦੇ ਪੁੱਛਣ ਤੇ ਬਾਬਾ ਜੀ ਨੇ ਕਿਹਾ, ਕਾਮੇ ਖੂਹ ਪੁੱਟ ਰਹੇ ਸੀ, ਥੱਲੇ ਜਿੱਲਣ ਆ ਗਈ ਸੀ, ਕੱਢ ਨਹੀਂ ਟੁੱਟਦਾ ਸੀ, ਇਸ ਕਰਕੇ ਬਾਬਾ ਜੀ ਮੈਂ ਲੇਟ ਹੋ ਗਿਆ। ਤਾਂ ਬਾਬਾ ਗੁਰਬਖਸ਼ ਸਿੰਘ ਜੀ ਨੇ ਫਿਰ ਦੂਸਰਾ ਵਰ ਦਿੱਤਾ ਕਿ ਤੁਹਾਡੀ ਜੂਹ ਵਿੱਚ ਜਿੱਲਣ ਨਹੀਂ ਰਹੇਗੀ, ਤੁਹਾਡੇ ਜਾਂਦਿਆਂ ਨੂੰ ਕੂੜ ਟੁੱਟ ਜਾਵੇਗਾ। ਬਾਬਾ ਜੀ ਦੀ ਇੱਕ ਧੀ ਵੀ ਸੀ, ਮਾਤਾ ਦੇਸੋ ਜੀ, ਜੋ ਬਾਬਾ ਗੁਰਬਖਸ਼ ਸਿੰਘ ਜੀ ਦੇ ਬੇਟੇ ਬਾਬਾ ਮੋਹਰ ਸਿੰਘ ਜੀ ਨਾਲ ਵਿਆਹੀ ਸੀ। ਬਾਬਾ ਜੀ ਨੇ ਸੱਤ ਸੌ ਵਿਘੇ ਜ਼ਮੀਨ ਤੇ ਤੇਰਾਂ ਖੂਹ ਬਾਬਾ ਮੋਹਰ ਸਿੰਘ ਜੀ ਦੇ ਨਾਂ ਲਗਵਾਏ। ਬਾਬਾ ਬੁੱਢਾ ਸਾਹਿਬ ਜੀ ਛੇਵੀਂ ਪੀੜ੍ਹੀ ਬਾਬਾ ਗੁਰਬਖਸ਼ ਸਿੰਘ ਜੀ ਹੋਏ ਹਨ। ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਲੰਗਰ ਭਗਤ ਸਾਹਿਬ ਦੇ। ਸੰਗਤ ਜੀ, ਅੱਜ ਵੀ ਸੰਗਤਾਂ ਇੱਥੇ ਆ ਕੇ ਬੜੀ ਸ਼ਰਧਾ ਅਤੇ ਭਾਵਨਾ ਨਾਲ ਨਤਮਸਤਕ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਇਸ ਧਾਰਮਿਕ ਸਥਾਨ ਦੇ ਧੰਨ ਧੰਨ ਬਾਬਾ ਲੰਗਰ ਭਗਤ ਸਾਹਿਬ ਜੀ ਦੇ ਦਰਸ਼ਨ ਕਰਾ ਚੁੱਕੇ ਹਾਂ ਜੀ। ਇਸ ਇਤਿਹਾਸਿਕ ਸਥਾਨ ਦੇ ਨਾਲ ਜੁੜੇ ਹੋਏ ਗੁਰਦੁਆਰਾ ਸਾਹਿਬ ਦੋ ਹਨ, ਜਿੱਥੇ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ, ਜਿੱਥੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪੋਤਰੇ ਪੋਤਰੇ ਨੇ ਕੰਧ ਭਜਾਈ ਸੀਗੀ। ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਤੁਹਾਨੂੰ ਗੁਰਦੁਆਰਾ ਲੰਗਰ ਭਗਤ ਸਾਹਿਬ ਜੀ ਦੇ ਦਰਸ਼ਨ ਕਰਾ ਚੁੱਕੇ ਹਾਂ ਜੀ ਅਤੇ ਹੁਣ ਤੁਹਾਨੂੰ ਅਸੀਂ ਲੈ ਕੇ ਆਏ ਜੀ ਗੁਰਦੁਆਰਾ ਮਹਿਲ ਜੰਡਿਆਲਾ ਜੀ ਦੇ ਅਤੇ ਉਸ ਜਗ੍ਹਾ ਤੇ ਬਾਬਾ ਮੋਹਰ ਸਿੰਘ ਜੀ ਅਤੇ ਮਾਤਾ ਦੇਸਾ ਜੀ ਦਾ ਵਿਆਹ ਹੋਇਆ ਸੀ ਅਤੇ ਇਸ ਜਗ੍ਹਾ ਤੋਂ ਹੀ ਉਹਨਾਂ ਜੀ ਦੇ ਮਾਤਾ ਦੇਸਾ ਜੀ ਦੇ ਸੁਪੁੱਤਰ ਬਾਬਾ ਵਡਭਾਗ ਸਿੰਘ ਜੀ ਨੇ ਇੱਕ ਆਮ ਜਿਹੀ ਚੌਂਕੇ ਜੀ ਚੌਂਕੇ ਦੀ ਕੰਧ ਨੂੰ ਅੱਡੀ ਮਾਰ ਕੇ ਇੱਥੋਂ ਘੋੜੇ ਦੇ ਵਾਂਗ ਭਜਾਇਆ ਸੀਗਾ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਡੇਰਾ ਸਾਹਿਬ ਦੇ, ਜਿੱਥੇ ਬਾਬਾ ਵਡਭਾਗ ਸਿੰਘ ਜੀ ਨੇ ਕੰਧ ਭਜਾ ਕੇ ਖੜੀ ਸੀ। ਜੁੜੇ ਰਹੋ ਜੀ ਸਾਡੀ ਵੀਡੀਓ ਦੇ ਨਾਲ।
ਸੰਗਤ ਜੀ, ਇਹ ਹੈ ਜੀ ਉਹ ਸਮੇਂ ਦਾ ਦ੍ਰਿਸ਼ ਜੋ ਪੇਂਟਿੰਗ ਦੇ ਰੂਪ ਦੇ ਵਿੱਚ ਦਿਖਾਇਆ ਗਿਆ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਸੰਗਤ ਜੀ, ਇਹ ਹਨ ਜੀ ਬਾਬਾ ਮੋਹਰ ਸਿੰਘ ਜੀ, ਬਾਬਾ ਵਡਭਾਗ ਸਿੰਘ ਜੀ ਦੇ ਪਿਤਾ ਜੀ, ਅਤੇ ਇਹ ਹਨ ਜੀ ਬਾਬਾ ਵਡਭਾਗ ਸਿੰਘ ਜੀ, ਜਦੋਂ ਬਾਬਾ ਵਡਭਾਗ ਸਿੰਘ ਜੀ ਨੇ ਕੰਧ ਭਜਾਈ ਸੀ। ਸੰਗਤ ਜੀ, ਇਹ ਹਨ ਜੀ ਬਾਬਾ ਜੋਗੀ ਪੀਰ ਜੀ, ਜੋ ਬਾਬਾ ਵਡਭਾਗ ਸਿੰਘ ਜੀ ਦੇ ਕੌਤਕ ਨੂੰ ਦੇਖ ਕੇ ਸਵਾਸ ਛੱਡ ਗਏ ਸਨ। ਤੁਸੀਂ ਦਰਸ਼ਨ ਕਰ ਸਕਦੇ ਹੋ। ਸਾਧ ਸੰਗਤ ਜੀ, ਤੁਹਾਨੂੰ ਅਸੀਂ ਹੁਣ ਇਤਿਹਾਸਿਕ ਖੂਹ ਦੇ ਦਰਸ਼ਨ ਕਰਾਉਂਦੇ ਹਾਂ ਜੀ। ਇਹ ਹੈ ਜੀ ਇਤਿਹਾਸਿਕ ਖੂਹ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਬਹੁਤ ਹੀ ਡੂੰਘਾ ਹੈ। ਸੰਗਤ ਜੀ, ਇਹ ਉਹ ਇਤਿਹਾਸਿਕ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜਿੱਥੇ ਬਾਬਾ ਮੋਹਰ ਸਿੰਘ ਜੀ ਅਤੇ ਮਾਤਾ ਦੇਸਾ ਜੀ ਰਿਹਾ ਕਰਦੇ ਸਨ ਤੇ ਤਕਰੀਬਨ ਸਤਾਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਉਹਨਾਂ ਦੇ ਘਰ ਇੱਕ ਸਪੁੱਤਰ ਨੇ ਜਨਮ ਲਿਆ, ਜਿਨ੍ਹਾਂ ਦਾ ਨਾਮ ਬਾਬਾ ਵਡਭਾਗ ਸਿੰਘ ਜੀ। ਅਤੇ ਉਸ ਸਮੇਂ ਸੰਗਤ ਜੀ ਅਤੇ ਉਸ ਸਮੇਂ ਸੰਗਤ ਜੀ ਇੱਕ ਜੋਗੀ ਆਇਆ ਜੋ ਉਹਨਾਂ ਦੇ ਬਾਬਾ ਜੀ ਦੇ ਠੰਡੇ ਬਾਗ ਦੇ ਵਿੱਚ ਆ ਕੇ ਬੈਠ ਗਿਆ। ਉਹ ਆਪਣੀ ਕਮਾਈ ਤੇ ਬੜਾ ਮਾਣ ਕਰਦਾ ਸੀ ਤੇ ਉਹ ਉਹਨਾਂ ਨੇ ਬੱਚਿਆਂ ਦੇ ਹੱਥ ਸੁਨੇਹਾ ਭੇਜਿਆ ਮਾਤਾ ਜੀ ਦੇ ਕੋਲ ਕਿ ਮੈਂ ਬਾਬਾ ਜੀ ਨੂੰ ਮਿਲਣਾ ਚਾਹੁੰਦਾ ਹਾਂ, ਅਤੇ ਮਾਤਾ ਜੀ ਨੇ ਕਿਹਾ ਕਿ ਬਾਬਾ ਜੀ ਅਜੇ ਘਰ ਨਹੀਂ ਸਨ, ਜਦੋਂ ਆਉਣਗੇ ਅਸੀਂ ਉਹਨਾਂ ਨੂੰ ਭੇਜ ਦੇਵਾਂਗੇ। ਅਤੇ ਉਸ ਸਮੇਂ ਬਾਬਾ ਵਡਭਾਗ ਸਿੰਘ ਜੀ ਚੌਂਕੇ ਵਾਲੀ ਕੰਧ ਤੇ ਬੈਠ ਕੇ ਖੇਡ ਰਹੇ ਸਨ ਤੇ ਉਹਨਾਂ ਨੇ ਕਿਹਾ, ਮਾਤਾ ਜੀ ਮੈਂ ਚਲਾ ਜਾਂਦਾ ਹਾਂ। ਤੇ ਮਾਤਾ ਜੀ ਨੇ ਕਿਹਾ ਕਿ ਬੱਚੇ ਤੂੰ ਕਿਹਦੇ ਤੇ ਜਾਏਂਗਾ? ਤੇ ਮਾਤਾ ਜੀ ਨੇ ਜਦੋਂ ਉਹਨਾਂ ਨੂੰ ਆਗਿਆ ਦਿੱਤੀ ਤੇ ਫਿਰ ਉਸ ਸਮੇਂ ਉਹਨਾਂ ਨੇ ਬਾਬਾ ਜੀ ਨੇ ਉਹ ਚੌਂਕੇ ਵਾਲੀ ਕੰਧ ਨੂੰ ਅੱਡੀ ਮਾਰੀ ਤੇ ਉਹਨਾਂ ਨੇ ਕਿਹਾ, ਚੱਲ ਮੇਰੀ ਘੋੜੀਏ। ਤੇ ਉਸ ਸਮੇਂ ਮੰਨਿਆ ਜਾਂਦਾ ਕਿ ਵਾਹਿਗੁਰੂ ਜਿਹੜੀ ਕੰਧ ਸੀਗੀ ਉਹ ਹਵਾ ਦੇ ਵਿੱਚ ਉੱਡਣ ਲੱਗ ਗਈ ਅਤੇ ਸੱਪ ਅਤੇ ਕੰਧ ਦੇ ਵਿੱਚੋਂ ਸੱਪ ਨਿਕਲਿਆ, ਜੋ ਉਹਨਾਂ ਨੇ ਬਾਬਾ ਵਡਭਾਗ ਸਿੰਘ ਜੀ ਨੇ ਸੋਟੀ ਦੇ ਵਾਂਗ ਉਹਨਾਂ ਉਹਨਾਂ ਨੂੰ ਉਹਨੂੰ ਵਰਤਿਆ। ਤੇ ਇਸ ਕੌਤਕ ਨੂੰ ਦੇਖ ਕੇ ਜਦੋਂ ਕੰਧ ਹਵਾ ਦੇ ਵਿੱਚ ਉੱਡਣ ਲੱਗ ਪਈ, ਇਸ ਕੌਤਕ ਨੂੰ ਦੇਖ ਕੇ ਜੋਗੀ ਬੜਾ ਹੈਰਾਨ ਹੋਇਆ। ਚਾਰੇ ਪਾਸੇ ਹਨੇਰੀ ਹਨੇਰੀ ਹਨੇਰਾ ਛਾ ਗਿਆ ਤੇ ਜਦੋਂ ਬਾਬਾ ਵਡਭਾਗ ਸਿੰਘ ਜੀ ਕੰਧ ਸਮੇਤ ਜੋਗੀ ਜੋਗੀ ਪੀਰ ਜੀ ਦੇ ਕੋਲ ਜਾਂਦੇ ਨੇ ਤੇ ਜੋਗੀ ਪੀਰ ਜੀ ਉਸ ਕੌਤਕ ਨੂੰ ਦੇਖ ਕੇ ਬੜੇ ਹੈਰਾਨ ਹੁੰਦੇ ਨੇ ਅਤੇ ਉਹ ਉੱਥੇ ਹੀ ਆਪਣੇ ਸਵਾਸ ਛੱਡ ਜਾਂਦੇ ਨੇ। ਤੇ ਸਾਧ ਸੰਗਤ ਜੀ, ਇਸੇ ਹੀ ਸਥਾਨ ਦੇ ਨਾਲ ਜੁੜਿਆ ਇਤਿਹਾਸਿਕ ਤੁਹਾਨੂੰ ਗੁਰਦੁਆਰਾ ਬਾਬਾ ਡੇਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ, ਜਿੱਥੇ ਜੋਗੀ ਪੀਰ ਜੀ ਨੇ ਆਪਣੇ ਸਵਾਸ ਛੱਡੇ ਸੀ। ਜੁੜੇ ਰਹੋ ਜੀ ਸਾਡੀ ਵੀਡੀਓ ਦੇ ਨਾਲ ਐਂਡ ਤੱਕ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਸਾਧ ਸੰਗਤ ਜੀ, ਜਿਸ ਇਤਿਹਾਸਿਕ ਕੁੱਲੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਬ੍ਰਹਮ ਗਿਆਨੀ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਜਦੋਂ ਇੱਥੇ ਕਾਰ ਸੇਵਾ ਚੱਲਦੀ ਸੀ ਉਸ ਸਮੇਂ ਇੱਥੇ ਵਿਸ਼ਰਾਮ ਕਰਦੇ ਸਨ। ਸਾਧ ਸੰਗਤ ਜੀ ਕਹਿੰਦੇ ਨੇ ਕਿ ਇੱਥੇ ਕਾਰ ਸੇਵਾ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਨੇ ਕਰਵਾਈ। ਤੁਸੀਂ ਦੇਖ ਸਕਦੇ ਹੋ ਇਹ ਵਿਸ਼ਰਾਮ, ਜਿੱਥੇ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਵਿਸ਼ਰਾਮ ਕਰਦੇ ਸਨ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਨੂੰ ਅਸੀਂ ਗੁਰਦੁਆਰਾ ਮਹਿਲ ਜੰਡਿਆਲਾ ਦੇ ਦਰਸ਼ਨ ਕਰਵਾ ਚੁੱਕੇ ਹਾਂ ਜੀ, ਜਿੱਥੋਂ ਮਾਤਾ ਦੇਸਾ ਜੀ ਦੇ ਸੁਪੁੱਤਰ ਬਾਬਾ ਵਡਭਾਗ ਸਿੰਘ ਜੀ ਨੇ ਕੰਧ ਭਜਾਈ ਸੀਗੀ ਅਤੇ ਗੁਰਦੁਆਰਾ ਡੇਰਾ ਸਾਹਿਬ ਆ ਕੇ ਰੁਕੀ ਸੀਗੀ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ। ਜੁੜੇ ਰਹੋ ਜੀ ਸਾਡੀ ਵੀਡੀਓ ਦੇ ਨਾਲ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਤੁਹਾਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਉਂਦੇ ਹਾਂ ਜੀ। ਸਾਧ ਸੰਗਤ ਜੀ, ਤੁਸੀਂ ਜਿਸ ਮੂਰਤਾਂ ਦਾ ਦਰਸ਼ਨ ਕਰਾ ਰਹੇ ਹੋ ਜੀ, ਇਹ ਉਸ ਸਮੇਂ ਦਾ ਦ੍ਰਿਸ਼ ਦਿਖਾਇਆ ਗਿਆ ਹੈ ਜੀ। ਸਾਧ ਸੰਗਤ ਜੀ, ਇਹ ਹੈ ਜੀ ਬਾਬਾ ਵਡਭਾਗ ਸਿੰਘ ਜੀ, ਉਸ ਸਮੇਂ ਦਾ ਦ੍ਰਿਸ਼ ਦਿਖਾਇਆ ਗਿਆ ਹੈ ਜੀ, ਤੁਸੀਂ ਦੇਖ ਸਕਦੇ ਹੋ। ਜਿਸ ਸਮੇਂ ਬਾਬਾ ਵਡਭਾਗ ਸਿੰਘ ਜੀ ਕੰਧ ਦੇ ਉੱਪਰ ਬੈਠ ਕੇ ਆ ਰਹੇ ਸੀ, ਤੁਸੀਂ ਦੇਖ ਸਕਦੇ ਹੋ ਸੰਗਤ ਜੀ। ਅਤੇ ਇਹ ਹਨ ਜੀ ਜੋਗੀ ਪੀਰ ਜੀ, ਜਿਨ੍ਹਾਂ ਨੇ ਸ਼ੇਰ ਦੇ ਉੱਪਰ ਸਵਾਰੀ ਕਰਕੇ ਗੁਰਦੁਆਰਾ ਡੇਰਾ ਸਾਹਿਬ ਆਏ ਸਨ। ਜੀ ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਜਿੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਜੀ।
ਪਿਆਰੀ ਸਾਧ ਸੰਗਤ ਜੀ, ਬਾਬਾ ਵਡਭਾਗ ਸਿੰਘ ਜੀ ਉਸ ਸਮੇਂ ਜੋ ਕੰਧ ਨੂੰ ਭਜਾ ਕੇ ਲਿਆਏ ਸਨ, ਅੱਜ ਵੀ ਉਹ ਕੰਧ ਉਸੇ ਤਰ੍ਹਾਂ ਹੀ ਮੌਜੂਦ ਹੈ। ਤੁਹਾਨੂੰ ਕੰਧ ਦੇ ਦਰਸ਼ਨ ਕਰਵਾਉਂਦੇ ਆ ਜੀ, ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਪਿਆਰੀ ਸਾਧ ਸੰਗਤ ਜੀ, ਇਹ ਹੈ ਜੀ ਉਹ ਪੁਰਾਤਨ ਕੰਧ, ਤੁਸੀਂ ਦੇਖ ਸਕਦੇ ਹੋ ਜੋ ਬਾਬਾ ਵਡਭਾਗ ਸਿੰਘ ਜੀ ਭਜਾ ਕੇ ਲਿਆਏ ਸਨ। ਸਾਧ ਸੰਗਤ ਜੀ, ਇਹ ਨਾ ਸੰਗਤਾਂ ਜਿਹੜੀਆਂ ਨਾ ਜਦੋਂ ਇੱਥੇ ਮੱਥਾ ਟੇਕਣ ਆਉਂਦੀਆਂ ਸਨ, ਉਹ ਜਿੱਦਾਂ ਮੰਨ ਲਓ ਭੋਰ ਭੋਰ ਕੇ ਲੈ ਕੇ ਜਾਂਦੀਆਂ ਸਨ। ਇਸ ਕਰਕੇ ਜੋ ਪ੍ਰਬੰਧਕਾਂ ਨੇ ਇਹਦੇ ਉੱਪਰ ਟਾਇਲ ਲਵਾ ਕੇ ਇਹਨੂੰ ਪੱਕੀ ਕਰਵਾ ਦਿੱਤਾ, ਜੋ ਕਿ ਸੰਗਤਾਂ ਇਸ ਦੇ ਦਰਸ਼ਨ ਕਰ ਸਕਣ। ਸੰਗਤ ਜੀ, ਇਹ ਜੋ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਇੱਥੇ ਜੋਗੀ ਜੋ ਸ਼ੇਰ ਦੀ ਸਵਾਰੀ ਤੇ ਆਇਆ ਸੀ, ਕੰਧ ਦਾ ਨਾਗ ਦਾ ਸ਼ੂਕਣਾ ਸੁਣ ਕੇ ਕੰਧ ਇੱਥੇ ਹੀ ਆਉਣ ਤੋਂ ਪਹਿਲਾਂ ਹੀ ਸਰੀਰ ਛੱਡ ਦਿੱਤਾ ਜੋਗੀ ਜੀ ਨੇ। ਬਾਬਾ ਮੋਹਰ ਸਿੰਘ ਜੀ ਘੋੜੇ ਤੇ ਸਵਾਰ, ਬਾਬਾ ਵਡਭਾਗ ਸਿੰਘ ਜੀ ਜਿਨ੍ਹਾਂ ਦੀ ਉਮਰ ਪੰਜ ਜਾਂ ਸੱਤ ਸਾਲ ਦੀ ਸੀ, ਕੰਧ ਤੇ ਸਵਾਰ ਸਨ ਤੇ ਹੱਥ ਵਿੱਚ ਨਾਗ ਸੀ। ਤੁਸੀਂ ਦੇਖ ਸਕਦੇ ਹੋ ਇਹ ਸੰਗਤ ਜੀ। ਜੀ ਹੁਣ ਤੁਹਾਨੂੰ ਅਸੀਂ ਲੰਗਰ ਲੰਗਰ ਹਾਲ ਦੇ ਦਰਸ਼ਨ ਕਰਾਉਂਦੇ ਆ ਜੀ। ਸਾਧ ਸੰਗਤ ਜੀ, ਇਹ ਹੈ ਜੀ ਗੁਰਦੁਆਰਾ ਡੇਰਾ ਸਾਹਿਬ ਦਾ ਇਤਿਹਾਸ ਜਿਹੜਾ ਤੁਹਾਨੂੰ ਅਸੀਂ ਦਿਖਾ ਚੁੱਕੇ ਹਾਂ ਜੀ। ਇੱਥੇ ਬਾਬਾ ਵਡਭਾਗ ਸਿੰਘ ਜੀ ਕੰਧ ਭਜਾ ਕੇ ਲਿਆਏ ਸਨ ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਏਗੀ ਤੇ ਜੁੜੇ ਰਹੋ ਜੀ ਸਾਡੇ ਚੈਨਲ ਦੇ ਨਾਲ। ਇਦਾਂ ਹੀ ਤੁਹਾਨੂੰ ਅਸੀਂ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਰਵਾਂਗੇ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।